ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ 'ਚ। ਅਸੀਂ ਜਾ ਰਹੇ ਹਾਂ ਜਲੰਧਰ। ਅਸੀਂ ਰਾਸਤੇ ਦੇ ਵਿੱਚ ਆ ਕੇ ਮੈਂ ਕਿਹਾ ਚੱਲ ਵਲੌਗ ਬਣਾ ਲੈਂਦੇ ਆਂਗੇ। ਤੇ ਅੱਜ ਅਸੀਂ ਜਲੰਧਰ ਇਸ ਲਈ ਜਾ ਰਹੇ ਹਾਂ, ਇਹਨਾਂ ਦਾ ਪੇਪਰ ਹੈ ਮੇਰੇ ਹਸਬੈਂਡ ਦਾ। ਲਕਸ਼ੂ ਆਪਦੇ ਨਾਨਕੀ ਗਈ ਹੋਈ ਹੈ। ਦੇਖੋ ਇੱਧਰ ਮਹਾਦੇਵ ਜੀ ਦੀ ਮੂਰਤੀ। ਬਸ ਅਸੀਂ ਜਲੰਧਰ 'ਚ ਤਾਂ ਪਹੁੰਚ ਹੀ ਗਏ, ਇੱਥੇ ਜਾ ਕੇ ਮੇਰੇ ਯਾਦ ਆ ਗਿਆ, ਮੈਂ ਕਿਹਾ ਚੱਲ ਵਲੌਗ ਸ਼ੂਟ ਕਰ ਲੈਂਦੇ ਹਾਂ। ਜੈ ਮਹਾਦੇਵ।
ਓਮ ਨਮः ਸ਼ਿਵਾਏ।
ਹੁਣ ਅਸੀਂ ਇੱਥੇ ਰਸਤੇ 'ਚ ਸਾਨੂੰ ਭੁੱਖ ਲੱਗੀ ਪਈ ਹੈ, ਦੇਖਦੇ ਹਾਂ ਕੁਛ ਖਾਂਦੇ ਹਾਂ।
ਅਹ ਯਾਰ ਕਿੱਥੇ ਖਾਣਾ ਗਾ ਕਿੱਥੇ?
ਹਾਂਜੀ, ਬਸ ਵਧੀਆ ਜਿਹੀ ਲੋਕੇਸ਼ਨ ਤੇ ਰੋਕ ਲਓ, ਟੇਸਟੀ ਜਿਹਾ ਹੋਣਾ ਚਾਹੀਦਾ। ਸ਼ੌਕ ਸ਼ਾਪਿੰਗ ਵੀ ਕਰਾਂਗੇ ਇੱਥੋਂ, ਕਿਉਂਕਿ ਅਸੀਂ ਜਾ ਰਹੇ ਹਾਂਗੇ ਹਰਿਦੁਆਰ। ਹਰਿਦੁਆਰ ਦੇ ਵਲੌਗਸ ਵੀ ਬਣਾਵਾਂਗੇ ਅਸੀਂ, ਉਹ ਵੀ ਤੁਸੀਂ ਸਾਰੇ ਜਣੇ ਜ਼ਰੂਰ ਇੰਜੋਏ ਕਰਿਓ। ਕੱਲ੍ਹ ਹੀ ਜਾਣਾ ਹੈ ਨਾ ਜੀ? ਦੇਖਦੇ ਹਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ। ਲਕਸ਼ਮੀ ਨੂੰ ਲੈ ਕੇ ਆਉਣਾ ਪਹਿਲਾਂ ਅਸੀਂ ਨੇ, ਫਿਰ ਉਸ ਤੋਂ ਬਾਅਦ ਜਾਵਾਂਗੇ ਸਾਰੀ ਫੈਮਿਲੀ। ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ, ਇੰਜੋਏ ਕਰਿਓ ਸਾਡੇ ਵਲੌਗਸ ਨੂੰ। ਹੁਣ ਅਸੀਂ ਰੁਕ ਗਏ ਢਾਬੇ ਤੇ। ਢਾਬੇ ਦਾ ਨਾਮ ਹੈਗਾ ਮਿੱਟੇ ਭਲਵਾਨ ਵੈਸ਼ਨੂੰ ਢਾਬਾ। ਇਹਦੇ ਵਿੱਚੋਂ ਤਾਂ ਮੈਂ ਕੁਛ ਨਹੀਂ ਆਰਡਰ ਕਰਨਾ, ਵੈਸੇ ਹੀ ਦਿਖਾਣੇ। ਆਲੂ ਵਾਲੇ ਪਰੌਂਠੇ ਵਿਦ ਅਚਾਰ ਐਂਡ ਬਟਰ, ਤੰਦੂਰੀ ਪਰੌਂਠੇ ਨੇ। ਬ੍ਰੇਕਫਾਸਟ ਕਰਕੇ ਅਸੀਂ ਉੱਥੋਂ ਆ ਗਏ ਸੀ। ਇਹ ਦੇਖੋ ਰਾਹ 'ਚ ਬਾਰਿਸ਼ ਕਿੰਨੀ ਹੋ ਰਹੀ ਆ। ਇੱਥੋਂ ਜਲੰਧਰ ਸੈਂਤੀ ਕਿਲੋਮੀਟਰ ਦੂਰ ਰਹਿ ਗਿਆ। ਫਿਲੌਰ ਹੈ ਨਾ, ਫਿਲੌਰ ਸ਼ਹਿਰ ਹੈ ਇਹ। ਮੀਂਹ ਦੇਖੋ ਕਿੰਨਾ ਪੈ ਰਿਹਾ, ਤੇਜ਼ ਹੋ ਗਿਆ,
ਆ ਮੈਂ ਨਾ ਫੁੱਲ ਕਰਨਾ।
ਖੁੱਲ ਗਿਆ। ਮੈਨੂੰ ਪਤਾ ਨਹੀਂ ਕੀ ਪ੍ਰੋਬਲਮ ਹੋ ਜਾਂਦੀ, ਉਹਦੀ ਨਿਕਲ ਜਾਂਦਾ ਉਹਦੇ ਨਾਲੇ। ਹੁਣੀ ਚੇਂਜ ਕਰਾਈ ਸੀ। ਸਿੱਧੂ ਹਵੇਲੀ।
ਵਾਰ-ਵਾਰ ਨਿਕਲ ਜਾਂਦਾ। ਨਾਲੇ ਅਸੀਂ ਨਿਊ ਪਵਾਏ ਸੀਗੇ ਵਾਈਪਰ ਜੇ, ਹੁਣ ਮੀਂਹ 'ਚ। ਪੇਪਰ ਇਹਨਾਂ ਦਾ ਹੋ ਗਿਆ, ਹੁਣ ਅਸੀਂ ਘਰ ਜਾ ਰਹੇ ਹਾਂਗੇ। ਸ਼ਾਮ ਦੇ ਸਾਢੇ ਛੇ ਹੋ ਗਏ, ਘਰੇ ਪਹੁੰਚਣ ਨੂੰ ਹਨੇਰਾ ਹੋ ਜਾਊਗਾ। ਹੁਣ ਅਸੀਂ ਜਲੰਧਰ ਤੋਂ ਮਤਲਬ ਕਾਫੀ ਅੱਗੇ ਲੰਘੇ ਇਹ।
ਹੈਲੋ, ਕੀ ਹਾਲ ਆ ਵੀਰੇ? ਹੋ ਠੀਕ ਹੋ?
ਸੋਹਣੇ ਸੋਹਣੇ ਕਲੋਨੀਆਂ ਨੇ ਦੇਖੋ ਸਾਰੇ। ਇਸ ਸਾਈਡ ਤੇ ਨਹਿਰ ਜਾਂਦੀ ਹੈ। ਅਸੀਂ ਆਈਸਕ੍ਰੀਮ ਖਾਧੀ ਤੇ ਨੂਡਲ ਮੇਰੇ ਬਣ ਕੇ ਆ ਰਹੇ ਨੇ। ਮੈਂ ਨੂਡਲ ਦਾ ਆਰਡਰ ਦੇ ਆਈ। ਹਾਏ, ਫੋਨ ਹੀ ਛੁੱਟ ਗਿਆ ਸੀ। ਗੋਲ ਗੱਪੇ ਖਾ ਕੇ ਆਈ ਸੀ ਮੈਂ, ਉਹਦੀ ਮੈਂ ਵੀਡੀਓ ਨਹੀਂ ਸ਼ੂਟ ਕਰ ਸਕੀ। ਲੈ ਵੀਰੇ, thank you ਵੀਰੇ। ਨੂਡਲ ਖਾ ਲਓ ਗਾਇਜ਼, ਨੂਡਲ। ਮੈਨੂੰ ਬਹੁਤ ਭੁੱਖ ਲੱਗੀ ਹੋਈ ਸੀ। ਨੌ ਵੱਜ ਗਏ ਗਾਇਜ਼, ਅਸੀਂ ਹੁਣ ਆਪਦੇ ਘਰੇ ਪਹੁੰਚ ਗਏ। ਮਾਰੋ ਟੀ, ਗੇਟ ਖੋਲਣਗੇ।
ਹਾਏ, ਸਨੋ ਨਾ ਹੋਵੇ।
ਜਾਂ ਫਿਰ ਮਾੜਾ ਜਿਹਾ ਮੋਟਰਸਾਈਕਲ।
ਸਨੋ, ਸਨੋ, ਸਨੋ। ਹਾਂ, ਹੁਣ ਅਸੀਂ ਘਰੇ ਆ ਗਏ ਗਾਇਸ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।